ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਕਿਰਪਾ ਗੁਰੂ ਦਾ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ। ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ ਜੀ।
ਹਾਂਜੀ,
ਤੇ ਅੱਜ ਹੈਗੀਆਂ ਵਾ ਤਿੰਨ ਗਾਵਾਂ ਹਨਾ?
ਤਿੰਨ ਹਾਂਜੀ, ਦੋ ਸੂਈਆਂ ਇੱਕ ਗੱਭਣ ਜੀ।
ਉਹਦੇ ਨਾਲ ਵੇਖ ਗਿਆ ਮਾਲ ਸਾਰਾ ਫਿਰ?
ਵੇਚ ਗਿਆ ਜੀ, ਫੇਰ ਆਇਆ ਸੀ, ਉਹ ਵੀ ਵੇਚ ਗਿਆ, ਕੱਲ੍ਹ ਦੀਆਂ ਆਈਆਂ ਜੀ।
ਅੱਛਾ, ਇਹ ਕੱਲ੍ਹ ਆਈਆਂ।
ਹਾਂਜੀ ਹਾਂਜੀ,
ਠੀਕ ਹੈ ਜੀ। ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਹੀ ਹੈ, ਜਿਹੜੀ ਤਾਜ਼ੀ ਸੂਈ ਜਾਪਦੀ ਜੇ।
ਇਹ ਕੱਲ੍ਹ ਹੀ ਸੂਈ ਵੀਰ ਜੀ, ਕੱਲ੍ਹ ਆਉਂਦੇ ਸੂਈ ਸਾਡੇ ਕੋਲ।
ਅੱਛਾ, ਠੀਕ ਹੈ, ਤਾਜ਼ਾ ਹੀ ਬੱਚਾ ਬਿਲਕੁਲ।
ਹਾਂਜੀ, ਇੱਥੇ ਸੂਈ ਹੈ ਜੇਰ ਜੂਰ ਪਰ ਉੱਪਰ ਪਾਈ ਜੀ, ਸਾਡੇ ਘਰੇ ਸੂਈ ਜੇ ਕੱਲ੍ਹ।
ਅੱਛਾ, ਤੁਹਾਡੇ ਘਰੇ ਸੂਈ ਹੈ। ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਚਲੋ ਇਹ ਸੂਆ ਦੂਸਰਾ ਜੀ, ਘਰ ਵਾਲਿਆਂ ਦੇ ਪਹਿਲੇ ਸੂਏ ਅਸੀਂ ਪੰਦਰਾਂ ਕਿਲੋ ਚੋਂਦੇ ਰਹੇ ਜੀ।
ਹਾਂਜੀ। ਅੱਛਾ।
ਬਾਕੀ ਦੁੱਧ ਹੁੰਦਾ ਸੇਵਾ ਦਾ ਵੀਰ ਜੀ। ਹੁਣ ਦੋ ਚਵਾਈਆਂ ਹੋਈਆਂ ਜੇ ਤੇ ਬੱਚੇ ਦਾ ਬੱਚੇ ਨੂੰ ਕੱਢ ਕੇ ਤੇ ਅੱਠ ਕਿਲੋ ਚੋਇਆ ਜੀ, ਇਹ ਸਾਫ਼ ਨਹੀਂ ਕੀਤੀ ਸਾਰੀ।
ਹਾਂਜੀ। ਹਾਂਜੀ। ਅੱਛਾ, ਠੀਕ ਹੈ।
ਹਾਂਜੀ ਹਾਂਜੀ, ਦੁੱਧ ਚਲੋ ਪਲੀ ਜੁਲੀ ਆ, ਬਰੀਡ ਬਰੂਡ ਵੀ ਚੰਗੀ ਆ।
ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ ਯਾਰ ਕੀ ਹੈ? ਹਾਂਜੀ,
ਦੁੱਧ ਚਲੋ ਬਾਕੀ ਸੇਵਾ ਦਾ ਹੁੰਦਾ, ਉਹ ਪੰਦਰਾਂ ਕਿਲੋ ਆਂਦੇ, ਚਲੋ ਇੰਨਾ ਇਹਨੇ ਪੰਦਰਾਂ ਸੋਲਾਂ ਤੋਂ ਨਹੀਂ ਮਰਦੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਹੈਗੀ ਵੀ ਕ੍ਰੋਸ 'ਚ ਆ ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਆ ਚੰਗੇ ਗੈਪ ਤੇ ਆ, ਫੈਟ ਇਹਦੀ ਚੰਗੀ ਆਈ ਜਾਣੀ ਆ। ਇਹੋ ਜਿਹੀ ਗਾਂ ਵਾ ਕਿ ਨਾ ਇਹਨਾਂ ਨੂੰ ਕੋਈ ਗਰਮੀ ਦੀ ਪਰਵਾਹ ਹੁੰਦੀ ਆ ਤੇ ਨਾ ਕੋਈ ਬਹੁਤੀ ਠੰਡ ਦੀ ਪਰਵਾਹ ਹੁੰਦੀ।
ਇੰਨਾ ਬਾਬਾ ਜੀ ਕੀ ਹੁੰਦਾ ਜੀ, ਪੰਦਰਾਂ ਸੋਲਾਂ ਕਿਲੋ ਦੇ ਹੱਥ ਕੇ ਵੱਧ ਵੀ ਕਰ ਸਕਦੀ।
ਹੌਲੀ ਹੌਲੀ ਲੈ ਜਾਓ ਵੀਰ ਜੀ। ਬਾਕੀ ਚਲੋ ਇਹ ਆ ਵੀ ਥੱਲੇ ਚੰਗੀ ਬਣੀ ਆ, ਹਵਾਨਾ ਗਾਂਹ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਦਿਖਾਉਂਦੀ ਆ। ਤੇ ਉਸ ਤਰ੍ਹਾਂ ਵੀਰ ਜੀ ਠੰਡੀ ਧੀਰੀ ਆ?
ਠੰਡੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਇਸ ਤਰ੍ਹਾਂ ਬਹਿ ਕੇ ਚੋਲੋ।
ਅੱਛਾ, ਇਦਾਂ ਹੀ ਚੁਆਈ ਕਰ ਲਈਦੀ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਇਹ ਦੇ ਦਈਏ ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ ਕਰ ਦਈਏ ਛੋਟ ਛਾਟ?
ਹਾਂਜੀ, ਕਰ ਦੋ ਜਿੰਨੀ ਕਰਨੀ ਦੇ ਦਾਂਗੇ, ਕੋਈ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ ਹੋਰ ਮਾਨਤਾਨ ਕਰਾਂਗੇ।
ਬਵੰਜਾ ਦੀ ਦੇ ਦਈਏ ਕਿ ਹੋਰ ਕਰ ਦੋਗੇ ਮਨ ਮੁੱਕ? ਅੱਛਾ, ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹੁਣ।
ਹਾਂਜੀ ਹਾਂਜੀ, ਜਿੱਡੀ ਬਰੀਡ ਬਰੂਡ ਲੈਵਲ ਲੂਵੇ ਵਾਲੀ, ਭਾਵੇਂ ਦੁੱਧ ਵੱਧ ਵੀ ਕੱਢ ਸਕਦੀ, ਚਲੋ ਆਪਾਂ ਇੰਨਾ ਅੰਦਾਜ਼ਾ ਲਾਇਆ ਵੀ ਪੰਦਰਾਂ ਸੋਲਾਂ ਦੇ ਹੱਸ ਕੇ ਕਰੂਗੀ ਨਾਰਮਲ ਸੇਵਾ ਦੇ।
ਬਾਕੀ ਤਾਜ਼ੀ ਸੂਈ ਆ ਅਜੇ, ਚਲੋ ਕੋਈ ਵੀਰ ਫੋਨ ਲਾਊਗਾ ਤੇ ਆਪੇ ਹੋ ਜਾਊਗਾ ਮੌਕੇ ਤੇ।
ਹਾਂਜੀ,
ਜੇ ਪੁੜੇ ਵੀ ਆਪਾਂ ਦੇਖ ਸਕਦੇ, ਜਿਹਨੇ ਪੁੜੇ ਵੀ ਨਹੀਂ ਬਰਾਬਰ ਕੀਤੇ, ਜੇ ਪੁੜੇ ਵੀ ਨਹੀਂ ਚੁੱਕੇ ਇਹਨੇ।
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ, ਸੋਹਣੇ ਰੰਗ ਰੂਪ ਦੀ ਹੈ, ਇਹ ਵੀ ਥੋੜੀ ਸਾਂਭੀ ਘੱਟ ਆ ਕਿਸੇ ਨੇ।
ਹਾਂਜੀ ਹਾਂਜੀ ਹਾਂਜੀ।
ਇਹ ਦੱਸ ਦਿਓ ਇਹਦੇ ਬਾਰੇ ਵੀ।
ਇਹ ਵੀ ਵੀਰ ਜੀ ਤਾਜੀ ਸੂਈ, ਦੂਸਰਾ ਸੂਆ ਜੀ।
ਅੱਛਾ, ਕਿ
ਹਾਂਜੀ ਹਾਂਜੀ। ਇਹਨੂੰ ਕੋਈ ਹਫ਼ਤੇ ਦੇ ਗੇੜ ਨਾ ਹੋ ਗਏ ਨੇ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਇਹਦੇ ਕੋਲ ਵੀਰ ਜੀ ਬੱਚੇ ਦਾ ਪਾ ਕੇ ਸਤਾਰਾਂ ਕਿਲੋ ਹੋਊਗਾ ਜੀ ਤਿਆਰ ਜੀ।
ਤਿਆਰ ਮੌਕੇ ਤੇ।
ਮੇਰੇ ਘਰ ਆਣ ਕੇ ਭਾਵੇਂ ਚਾਰ ਡੰਗ ਚੋਕੇ ਖੜੇ ਜੀ।
ਅੱਛਾ, ਤੇ ਤੇ ਜੇ ਵਾਜੂਗੀ ਦੁੱਧੋਂ ਤੇ
ਹਾਂਜੀ, ਵਧੂਗੀ ਵਧੂਗੀ, ਇਹ ਮੈਲਾ ਮੂਲਾ ਮਾਰੂਗੀ, ਵਧੂਗੀ। ਇਹ ਹਫ਼ਤਾ ਹੋਇਆ ਸੂਈ ਨੂੰ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਥਾਣੇ ਦੇ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ ਆਪਾਂ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ। ਲੈ ਜਾਵੇ, ਤੋਰ ਦੋ ਵੀਰ ਜੀ। ਕੱਦ ਕਾਠ ਚੰਗਾ ਹੈ ਉਤਰਾ, ਰੰਗ ਰੂਪ ਦੀ ਵੀ ਸਾਫ਼ ਹੈ। ਆਜੋ ਲੈ ਵੀਰ ਜੀ।
ਅਰੇ ਨੂੰ
ਤੇ ਇਹਦਾ ਮੁੱਲ ਫਿਰ ਵੀਰ ਜੀ
ਇਹ ਦੇ ਦਈਏ ਸੱਠ ਦੀ।
ਸੱਠ ਹਜ਼ਾਰ ਦੀ ਕਰ ਦੋ ਕੋਈ ਮਾਨਤਾ ਨਾ।
ਹਾਂਜੀ, ਕਰ ਦੋ ਜਿੰਨਾ ਕਰਨਾ ਤੁਸੀਂ ਕਰਨਾ ਜੀ, ਤਿੰਨਾਂ ਦਾ ਹੀ
ਕਿੰਨੇ ਦੀ? ਪਚਵੰਜਾ ਦੀ ਦੇ ਦਈਏ?
ਦੇ ਦਾਂਗੇ ਪਚਵੰਜਾ ਦੀ, ਹੋਰ ਮਾਨ ਤਾਨ ਕਰ ਦਾਂਗੇ, ਵੀਰ ਭਰਾ ਫੋਨ ਲਾਊਗਾ ਕਰ ਦਾਂਗੇ ਮਾਨ ਤਾਨ ਖੁੱਲ੍ਹਾ,
ਖੁੱਲਾ ਕਰ ਦੋਗੇ ਮਾਨਤਾ? ਬਾਕੀ ਇਹ ਆ ਵੀ ਫੋਨ ਕੋਈ ਲਾਵੇ ਜ਼ਰੂਰ, ਸੌਦਾ ਆਪੇ ਮੌਕੇ ਤੇ ਹੋ ਜਾਊਗਾ ਹਨਾ।
ਮੌਕੇ ਤੇ ਹੋ ਜਾਊਗਾ ਜੀ। ਹਾਂਜੀ,
ਤੇ ਉਹ ਤਰ੍ਹਾਂ ਦੁੱਧ ਕਿੰਨਾ ਕੁ ਕਰੀ ਜਾਊਗੀ?
ਦੁੱਧ ਵੀਰ ਜੀ ਜਿੱਡੀ ਬਰੀਡ ਬਰੂਡ ਆ, ਵੀਹ ਲੀਟਰ ਕੀ ਜਾਂਦਾ ਇਹਨੂੰ।
ਅੱਛਾ,
ਹਾਂਜੀ, ਤੁਸੀਂ ਆਹ ਲਾ ਲਓ ਹਫ਼ਤੇ ਦੀ ਸੂਈ, ਸਤਾਰਾਂ ਕਿਲੋ ਹੋਣੇ ਆ ਬੱਚੇ ਦਾ ਪਾ ਕੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਇੱਕ ਵਾਰੀ ਦੇਖ ਸਕਦੇ ਹਵਾਨਾ ਇਹਦਾ ਫੇਰ ਤੋਂ।
ਨਾੜਾਂ ਨੂੜਾਂ ਵੇਖੋ ਕਿੰਨੀਆਂ, ਬਿਜਲੀ ਘਰ ਹੀ ਬਣਿਆ।
ਠੀਕ ਹੈ ਜੀ। ਤੇ ਹੁਣ ਇੱਕ ਆਹ ਗੱਭਣ ਆ,
ਹਾਂਜੀ ਹਾਂਜੀ। ਦੱਸੋ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਦੂਸਰਾ ਸੂਆ ਸੂਣੀ, ਘਰ ਵਾਲਿਆਂ ਦੇ ਪਹਿਲੇ ਸੂਏ ਅਸੀਂ ਵੀਹ ਲੀਟਰ ਚੋਂਦੇ ਰਹੇ ਜੀ।
ਅੱਛਾ, ਚੰਗੇ ਕੱਦ ਕਾਠ ਚ ਹੈਗਾ ਵੀ।
ਹਾਂਜੀ ਹਾਂਜੀ। ਕੱਦ ਕਾਠ ਵਾਲੀ, ਹਾਂਜੀ, ਬਰੀਡ ਬਰੂਡ ਵੀ ਚੰਗੀ ਆ। ਜਿਹੜੀ ਇਹਨੂੰ ਆਖ ਦਿੰਦੇ ਨਸਲ ਇਹ ਸ਼ਹਿਰ।
ਅਰ ਜਰਸੀ ਆਰਸ਼ਰ ਕ੍ਰੋਸ।
ਹਾਂਜੀ ਹਾਂਜੀ।
ਤੋਰ ਦੋ ਫਿਰ ਇੱਕ ਵਾਰੀ। ਇਹ ਆ ਵੀ ਚਲੋ ਅਜੇ ਤਿਆਰ ਹੋਣੀ ਆ, ਰੰਗ ਰੂਪ ਦੀ ਚੰਗੀ ਆ।
ਇਹ ਬਣੂ ਬਣੂ ਚੰਗੀ ਇਸ ਤਰ੍ਹਾਂ।
ਤੇ ਇਹਦਾ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗੇ, ਕਿਉਂ ਕੱਚੀ ਹੈ ਜੇ।
ਅੱਛਾ, ਅਜੇ ਥੋੜੇ ਕੁ ਦਿਨ ਖੜਦੀ ਆ ਹਨਾ,
ਹਾਂਜੀ ਹਾਂਜੀ, ਇਹ ਸੂਈ ਹੁੰਦੀ ਫਿਰ ਮੁੱਲ ਹੋ ਰਹੀ ਆ, ਹੁਣ ਸਾਂਭਣ ਦਾ ਛੱਡਾਂਗੇ ਵਿੱਚੋਂ ਕੋਈ ਛੱਡ ਦੇ ਦਾਂਗੇ, ਸਾਂਭ ਛੱਡ ਕੇ।
ਸਾਂਭ ਛੱਡ ਕੇ ਦੇ ਦੋਗੇ ਹੁਣ ਹਨਾ। ਚਲੋ ਕੋਈ ਵੀਰ ਫੋਨ ਲਾਵੇ ਇੱਕ ਜੀ ਹਨਾ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਸੂਈਆਂ ਸਵਾਈਆਂ ਆਪਣੀਆਂ ਇੱਥੇ ਚਵਾਈ ਕਰਕੇ ਖੜਨ, ਜਿਹੜੀ ਗੱਭਣ ਆਪਣੀ ਪਾਸ ਕਰਕੇ ਖੜਨ ਵੀਰ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ।
ਜੋ ਵੀ ਆ ਆਪਣਾ ਇੱਥੋਂ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ।